ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। 23ਵੇਂ ਭਾਗ ਦੇ ਵਿੱਚ ਸੁਣੋ ਸ਼ਹੀਦ ਬੱਚੀ ਮੰਗੋ ਨਿਹਾਲਕੇ, ਸ਼ਹੀਦ ਬੀਬੀ ਨਰਿੰਦਰ ਕੌਰ ਬੁੱਢਣਵਾਲ, ਸ਼ਹੀਦ ਬੀਬੀ ਬਲਵੀਰ ਕੌਰ ਮਾਛੀਆ ਅਤੇ ਸ਼ਹੀਦ ਮਾਤਾ ਧਰਮ ਕੌਰ ਪਿਆਰਿਆਣਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬੱਚੀ ਮੰਗੋ ਨਿਹਾਲਕੇ, 17 ਪੋਹ ਸੰਮਤ 518, 31 ਦਸੰਬਰ 1986, ਵਕਤ ਦੁਪਹਿਰ ਵੇਲਾ, ਪਿੰਡ ਨਿਹਾਲਕੇ, ਜ਼ਿਲ੍ਹਾ ਫਿਰੋਜ਼ਪੁਰ। ਸਿਆਲਾਂ ਦੇ ਦਿਨ ਸਨ। ਮੇਰੇ ਸਾਰਾ ਯਾਦ ਹੈ। ਸਾਡੇ ਇੱਕ ਗੂੰਗਾ ਸੀਰੀ ਹੁੰਦਾ ਸੀ। ਅਸੀਂ ਹੀ ਉਸ ਦੇ ਇਸ਼ਾਰੇ ਸਮਝ ਸਕਦੇ ਸਾਂ ਤੇ ਉਸ ਨੂੰ ਸਮਝਾ ਸਕਦੇ ਸਾਂ। ਉਸ ਦਿਨ ਅਸੀਂ ਖੇਤੋਂ ਪੱਠੇ ਵੱਢ ਕੇ ਲਿਆ ਰਹੇ ਸੀ ਤਾਂ ਗੂੰਗੇ ਨੇ ਮੈਨੂੰ ਇਸ਼ਾਰਾ ਕੀਤਾ। ਮੈਂ ਜਦੋਂ ਧੌਣ ਘੁਮਾ ਕੇ ਦੇਖਿਆ ਤਾਂ ਮਿਲਟਰੀ ਪੁਲਿਸ ਦੀਆਂ ਗੱਡੀਆਂ ਹੀ ਗੱਡੀਆਂ ਲੰਘ ਰਹੀਆਂ ਸਨ। ਉਸ ਨੇ ਡਰ ਕੇ ਮੈਨੂੰ ਲੁਕਣ ਲਈ ਇਸ਼ਾਰਾ ਕੀਤਾ। ਇੰਨੇ ਨੂੰ ਵੱਡੀ ਗਿਣਤੀ ਵਿੱਚ ਹੋਰ ਫੌਜ ਆ ਗਈ। ਪੁਲਿਸ ਮੁਕਾਬਲਾ ਹੋਣ ਲੱਗਿਆ। ਬਾਬਿਆਂ ਨੇ ਫੌ ਨਾ ਪੈਣ ਦਿੱਤਾ। ਸਾਰਾ ਇਲਾਕਾ ਸੀਲ ਕਰਤਾ। ਗੋਲੀਆਂ ਬੰਬਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹ ਮੁਕਾਬਲਾ 3 ਦਿਨ ਚੱਲਿਆ। ਬਾਬੇ ਵੀ ਸ਼ਹੀਦ ਹੋਏ, ਪੁਲਿਸ ਮਿਲਟਰੀ ਦੇ ਬੰਦੇ ਵੀ ਵਾਹਵਾ ਸਾਰੇ ਮਾਰੇ ਗਏ। ਉਸੇ ਮੁਕਾਬਲੇ ਵਿੱਚ ਫੌਜ ਦੀ ਗੋਲੀ ਨਾਲ ਇਹ ਸਾਡੇ ਪਿੰਡ ਵਾਲੀ ਕੁੜੀ ਮਾਰੀ ਗਈ ਸੀ। ਪਿੰਡ ਵਾਸੀ ਰਣਜੀਤ Singh ਹੱਡਬੀਤੀ ਘਟਨਾ ਬਾਰੇ ਦੱਸਦਾ ਹੈ। ਉਸ ਦਾ ਕਹਿਣਾ ਸੀ ਕਿ ਇਸ ਕੁੜੀ ਦੇ ਮਾਤਾ-ਪਿਤਾ ਚੜ੍ਹਾਈ ਕਰ ਗਏ ਸਨ। ਹੁਣ ਘਰ ਦਾ ਕੋਈ ਮੈਂਬਰ ਪਿੰਡ ਨਹੀਂ ਰਹਿੰਦਾ, ਫਿਰ ਵੀ ਆਪਾਂ ਯਤਨ ਕਰਦੇ ਹਾਂ। ਪਿੰਡ ਨਿਹਾਲਕੇ ਦਾ ਇਹ ਪਰਿਵਾਰ ਖੇਤਾਂ ਅਤੇ ਲੋਕਾਂ ਦੇ ਘਰਾਂ 'ਚ ਕੰਮ ਕਰਦਾ, ਕਬੀਲਦਾਰੀ ਤੋਰਨ ਲਈ ਪਸ਼ੂ ਪਾਲਦੇ, ਬੀਬੀਆਂ ਉਹਨਾਂ ਲਈ ਹਰਾ ਚਾਰਾ ਵੀ ਖੋਤ ਕੇ ਲੈ ਕੇ ਆਉਂਦੀਆਂ। ਘਟਨਾ ਵਾਲੇ ਦਿਨ 15 ਕੁ ਸਾਲਾਂ ਦੀ ਲੜਕੀ ਮੰਗੋ ਆਪਣੀ ਮਾਂ ਮਹਿੰਦਰੋ ਨਾਲ ਖੇਤਾਂ ਵਿੱਚ ਹਰਾ ਚਾਰਾ ਵੱਢਣ ਲਈ ਗਈ, ਪਰ ਮੁੜ ਕੇ ਨਾ ਆਈ। ਖਾੜਕੂਆਂ ਨਾਲ ਹਥਿਆਰਬੰਦ ਮੁਕਾਬਲਾ ਸ਼ੁਰੂ ਹੋਇਆ। ਉਹਨਾਂ ਨੇ ਕੋਈ ਪੇਸ਼ ਨਾ ਜਾਣ ਦਿੱਤੀ। ਇਹ ਮਾਵਾਂ ਧੀਆਂ ਖੇਤ 'ਚ ਘਿਰ ਗਈਆਂ। ਇੱਕ ਫੌਜੀ ਨੇ ਮੰਗੋ ਦੇ ਸਿਰ 'ਚ ਗੋਲੀ ਮਾਰੀ ਤਾਂ ਉਸ ਦੇ ਸਿਰ ਦਾ ਇੱਕ ਹਿੱਸਾ ਉੱਡ ਗਿਆ। ਮ੍ਰਿਤਕ ਲੜਕੀ ਦੀ ਮਾਂ ਨੇ ਲਾਸ਼ ਲਿਜਾਣ ਦਾ ਯਤਨ ਕੀਤਾ ਤਾਂ ਉਸ ਨੂੰ ਮਾਰ ਦੇਣ ਦੀ ਧਮਕੀ ਦੇ ਕੇ ਮ੍ਰਿਤਕ ਦੇਹ ਨਾ ਲਿਜਾਣ ਦਿੱਤੀ। ਮੰਗੋ ਦੀ ਭੈਣ ਸੋਮਾ ਦੀ ਉਮਰ ਹੁਣ 48 ਸਾਲ ਦੇ ਕਰੀਬ ਹੈ। ਉਹ ਸਾਰੀ ਘਟਨਾ ਬਾਰੇ ਦੱਸਦੀ ਹੈ। ਸਾਡੇ ਉਸ ਵੇਲੇ ਇੱਕ ਗਾਂ ਰੱਖੀ ਹੁੰਦੀ ਸੀ। ਤੜਕੇ ਰੋਟੀ ਤੋਂ ਮਗਰੋਂ ਚਾਹ ਪੀ ਕੇ ਮਾਤਾ ਨੇ ਮੈਨੂੰ ਨਾਲ ਚੱਲ ਕੇ ਪੱਠੇ ਵੱਢਣ ਲਈ ਕਿਹਾ, ਪਰ ਮੰਗੋ ਕਹਿਣ ਲੱਗੀ ਕਿ ਮੈਂ ਚਲੀ ਜਾਂਦੀ ਹਾਂ। ਘਰੋਂ ਮਾਵਾਂ ਧੀਆਂ ਚੰਗੀਆਂ ਭਲੀਆਂ ਗਈਆਂ ਨੇ ਪੱਠੇ ਵੱਢਣ ਲਈ, ਦਾਤੀ ਪੱਲੀ ਲੈ ਕੇ ਗਈਆਂ।
ਜਦੋਂ ਪੁਲਿਸ ਮੁਕਾਬਲਾ ਸ਼ੁਰੂ ਹੋਇਆ ਤਾਂ ਮੰਗੋ ਜਾਨ ਬਚਾਉਣ ਲਈ ਢਿੱਡ ਪਰਨੇ ਰੁੜ ਕੇ ਜਾਣ ਲੱਗੀ। ਮਾਂ ਮੂਹਰੇ ਤੁਰ ਰਹੀ ਸੀ। ਐਨੇ ਨੂੰ ਉਹਦੇ ਵੱਲ ਫੌਜੀ ਆਏ ਤੇ ਮਾਤਾ ਨੂੰ ਖਾੜਕੂਆਂ ਬਾਰੇ ਪੁੱਛਣ ਲੱਗੇ। ਮਾਤਾ ਨੂੰ ਕੁਝ ਨਹੀਂ ਸੀ ਪਤਾ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਮਜ਼ਦੂਰ ਹਾਂ ਤੇ ਪਸ਼ੂਆਂ ਲਈ ਪੱਠੇ ਵੱਢਣ ਆਏ ਹਾਂ। ਇੱਕ ਨਾ ਸੁਣੀ। ਇੱਕ ਫੌਜੀ ਨੇ ਗੋਲੀ ਚਲਾ ਦਿੱਤੀ ਤਾਂ ਮੰਗੋ ਦੇ ਸਿਰ ਦਾ ਇੱਕ ਹਿੱਸਾ ਉੱਡ ਗਿਆ। ਮੇਰੀ ਮਾਂ ਦੀਆਂ ਧਾਹਾਂ ਨਿਕਲ ਗਈਆਂ। ਜਦੋਂ ਲਹੂ ਲੁਹਾਨ ਲਾਸ਼ ਨੂੰ ਹੱਥ ਪਾਉਣ ਲੱਗੀ ਤਾਂ ਉਹਨਾਂ ਨੇ ਬੰਦੂਕਾਂ ਤਾਣਦਿਆਂ ਕਿਹਾ ਕਿ ਤੈਨੂੰ ਵੀ ਐਵੇਂ ਹੀ ਮਾਰ ਦੇਵਾਂਗੇ। ਉਹ ਮਾਤਾ ਨੂੰ ਪੁੱਛਣ ਲੱਗੇ ਕਿ ਅਜੇ ਵੀ ਦੱਸ ਦੇ ਕਿੰਨੇ ਤੇ ਕਿੱਥੇ ਨੇ ਅੱਤਵਾਦੀ, ਜੇ ਰੋਵੇਂਗੀ ਤਾਂ ਤੇਰਾ ਵੀ ਇਹੀ ਹਾਲ ਕਰਾਂਗੇ। ਮਾਂ ਕਹਿਣ ਲੱਗੀ ਕਿ ਮੈਂ ਹੁਣ ਜੀ ਕੇ ਕੀ ਕਰਨਾ ਹੈ, ਮੈਨੂੰ ਵੀ ਮੇਰੀ ਕੁੜੀ ਦੇ ਨਾਲ ਹੀ ਮਾਰ ਦਿਓ। ਉਹਨਾਂ ਨੇ ਮਾਤਾ ਨੂੰ ਜਬਰੀ ਘੜੀਸ ਕੇ ਪਾਸੇ ਕੀਤਾ ਤੇ ਲਾਸ਼ ਲੈ ਗਏ। ਪਿੰਡ ਨੂੰ ਵੀ ਫੌਜ ਨੇ ਘੇਰਿਆ ਹੋਇਆ ਸੀ। ਚਾਰੇ ਪਾਸੇ ਫੌਜ ਹੀ ਫੌਜ ਦਿਖਾਈ ਦਿੰਦੀ ਸੀ। ਮਾਤਾ ਮੇਰੀ ਰੋਂਦੀ ਪਿੱਟਦੀ ਮਸਾਂ ਘਰ ਆਈ, ਬੇਹੋਸ਼ ਹੋ ਕੇ ਡਿੱਗ ਪਈ ਤੇ ਫਿਰ ਹੋਸ਼ ਆਉਣ ਤੇ ਸਾਰੀ ਗੱਲ ਦੱਸੀ। ਪਿੰਡ ਦੇ ਮੋਹਤਬਾਰਾਂ ਨੇ ਲਾਸ਼ ਲਈ ਜ਼ੋਰ ਲਾਇਆ, ਉਹਨਾਂ ਨੇ ਨਾ ਦਿੱਤੀ। ਫਿਰ 3 ਦਿਨਾਂ ਬਾਅਦ ਲਾਸ਼ ਮਿਲੀ। ਮੇਰੇ ਯਾਦ ਹੈ ਕਿ ਉਸ ਵਿਚਾਰੀ ਦੇ ਸਿਰ ਦਾ ਇੱਕ ਸਾਰਾ ਪਾਸਾ ਗੋਲੀ ਨਾਲ ਉੱਡਿਆ ਹੋਇਆ ਸੀ, ਅੱਧਾ ਹੀ ਸਿਰ ਸੀ। ਬਣਨਾ ਫਿਰ ਕੀ ਹੁੰਦਾ, ਕੌਣ ਪੁੱਛਦਾ? ਫਿਰ ਕੁਝ ਨਹੀਂ ਬਣਿਆ। ਪਿੰਡ ਦੇ ਸਿਵਿਆਂ 'ਚ ਸੰਸਕਾਰ ਕਰ ਦਿੱਤਾ। ਵਿਚਾਰੀ ਭੰਗ ਦੇ ਭਾਣੇ ਗਈ। ਮੰਗੋ ਦੀ ਭੈਣ ਇਸ ਅਣਹੋਣੀ ਦਾ ਦਰਦ ਦਿਲ 'ਚ ਸਮਾਈ ਬੈਠੀ ਹੈ। ਮੰਗੋ ਦੇ ਪਿਤਾ ਦਾ ਨਾਂ ਪਿੱਪਲ ਸੀ। ਉਸ ਦੇ 4 ਭਰਾ ਤੇ 2 ਭੈਣਾਂ ਸਨ। ਉਸ ਦੀ ਮਾਤਾ ਮਹਿੰਦਰੋ ਦੀ ਉਮਰ ਉਸ ਵੇਲੇ 30-35 ਸਾਲ ਦੇ ਕਰੀਬ ਸੀ। ਜੇ ਉਸ ਵੇਲੇ ਦੇ ਅਖਬਾਰ ਦੇਖੇ ਜਾਣ ਤਾਂ ਇਹ ਬੱਚੀ ਦਾ ਕਤਲ ਜਾਂ ਤਾਂ ਖਾੜਕੂ Singh ਦੇ ਜਿੰਮੇ ਲਾਇਆ ਹੋਣਾ, ਨਹੀਂ ਦੁਵੱਲੀ ਗੋਲਾਬਾਰੀ 'ਚ ਲੜਕੀ ਦੀ ਜਾਨ ਚਲੀ ਗਈ ਤਾਂ ਜ਼ਰੂਰ ਲਿਖਿਆ ਹੋਣਾ, ਜਦ ਕਿ ਸੱਚ ਇਹ ਹੈ ਜੋ ਮੰਗੋ ਦੀ ਭੈਣ ਤੇ ਪਿੰਡ ਵਾਸੀ ਦੱਸ ਰਹੇ ਨੇ। ਪਿੰਡ ਨਿਹਾਲਕੇ ਦੇ 2 ਸਕੇ ਭਰਾਵਾਂ ਸਮੇਤ 3 ਨੌਜਵਾਨ punjab ਪੁਲਿਸ, CRPF ਤੇ ਕਾਲੀਆਂ ਬਿੱਲੀਆਂ ਗੁਰਵੀਰ Singh ਤੇ ਗੁਰਬਖਸ਼ Singh ਨੇ ਅਗਵਾ ਕਰਕੇ ਖਪਾ ਦਿੱਤੇ ਸਨ। ਖਾੜਕੂ ਜਾਂ ਖਾੜਕੂ ਲਹਿਰ ਦਾ ਹਮਦਰਦ ਭਾਈ ਫੁੰਮਣ Singh 30 ਸਾਲ, ਉਸ ਦਾ ਭਰਾ ਸੁਖਮੰਦਰ Singh 20 ਸਾਲ ਤੇ ਭਾਈ ਜੋਗਿੰਦਰ Singh 16 ਸਾਲ। ਇਹਨਾਂ ਦੀਆਂ ਮ੍ਰਿਤਕ ਦੇਹਾਂ ਵੀ ਨਹੀਂ ਮਿਲੀਆਂ। ਸ਼ਹੀਦ ਬੀਬੀ ਨਰਿੰਦਰ ਕੌਰ ਬੁੱਢਣਵਾਲ। ਵਕਤ 21 ਸਾਵਣ 522, 5 ਅਗਸਤ 1990, ਰਾਤ ਨੂੰ 10 ਵਜੇ, ਪਿੰਡ ਬੁੱਢਣਵਾਲ, ਜ਼ਿਲ੍ਹਾ ਜਲੰਧਰ। ਪਿੰਡ ਬੁੱਢਣਵਾਲ ਜਲੰਧਰ ਸ਼ਾਹਕੋਟ ਤੋਂ ਲਹਿੰਦੇ ਵੱਲ ਜਾਂਦਿਆਂ ਖੱਬੇ ਪਾਸੇ ਮਹਿਤਪੁਰ ਨੂੰ ਜਾਂਦੀ ਸੜਕ ਤੇ ਸਥਿਤ ਹੈ।
ਉਕਤ ਰਾਤ ਨੂੰ ਇਸ ਪਿੰਡ 'ਚੋਂ ਇੱਕ ਅਤੇ 4 ਦਿਨ ਬਾਅਦ 24 ਸਾਵਣ ਨੂੰ ਰੌਲੀ ਪਿੰਡ ਦੀਆਂ ਦੋ ਸਿੱਖ ਨੌਜਵਾਨ ਲੜਕੀਆਂ ਅਗਵਾ ਕਰ ਲਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਮੌਕੇ ਤੇ ਹੀ ਕਤਲ ਕਰ ਦਿੱਤਾ। ਨਰਿੰਦਰ ਕੌਰ ਦੀ ਭਰਜਾਈ ਨੇ ਦੱਸਿਆ ਕਿ ਉਹ ਘਰੇ ਸੁੱਤੇ ਪਏ ਸਨ, ਬੂਹਾ ਨਹੀਂ ਸੀ। ਰਾਤ ਦੇ 10 ਵਜੇ ਦੇ ਕਰੀਬ 2-3 ਗੁੰਡੇ ਹਥਿਆਰਾਂ ਸਮੇਤ ਆਏ ਤੇ ਉਹਨਾਂ ਦੀ ਲੜਕੀ ਨੂੰ ਜਬਰੀ ਧੂ ਕੇ ਲੈ ਗਏ। ਮੇਰੀ ਸੱਸ ਮਹਿੰਦਰ ਕੌਰ ਨੇ ਬਥੇਰੀ ਬੂਹ ਦਹਾਈ ਕੀਤੀ। ਉਸ ਨੇ ਇਹ ਵੀ ਕਿਹਾ ਕਿ ਸਾਨੂੰ ਵੀ ਲੈ ਜਾਓ, ਮੈਂ ਵੀ ਨਾਲ ਚੱਲਦੀ ਹਾਂ, ਪਰ ਇੱਕ ਨਾ ਸੁਣੀ। ਇਸ ਅਗਵਾ ਕਾਂਡ ਲਈ ਪੁਲਿਸ ਤੇ ਮੌਕੇ ਦਾ ਇੱਕ ਥਾਣੇਦਾਰ ਦੋਸ਼ੀ ਹੈ। ਪੁਲਿਸ ਨੇ ਆਥਣੇ ਹੀ ਸਾਰੇ ਪਿੰਡ ਨੂੰ ਥਾਣੇ ਬੁਲਾ ਲਿਆ ਕਿ ਤੁਹਾਡੇ ਪਿੰਡ ਰਾਤ ਨੂੰ ਕੋਈ ਕਾਂਡ ਹੋ ਸਕਦਾ ਹੈ। ਹੁਣ ਤੁਸੀਂ ਦੱਸੋ ਬਈ, ਪੁਲਿਸ ਨੂੰ ਪਹਿਲਾਂ ਹੀ ਕੀ ਪਤਾ ਲੱਗ ਗਿਆ ਸੀ ਕਿ ਰਾਤ ਨੂੰ ਕੋਈ ਕਾਂਡ ਹੋਣ ਵਾਲਾ? ਥਾਣੇਦਾਰ ਨੇ ਸਾਰੇ ਪਿੰਡ ਨੂੰ ਥਾਣੇ ਕਿਉਂ ਬਿਠਾਇਆ? ਫਿਰ ਪੁਲਿਸ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਅਸੀਂ ਸਾਰਾ ਪਰਿਵਾਰ, ਪਿੰਡ ਦੀ ਪੰਚਾਇਤ ਤੇ ਹੋਰ ਪਿੰਡਾਂ ਵਾਲੇ ਵੀ ਵਾਰ-ਵਾਰ ਪੁਲਿਸ ਕੋਲ ਜਾਂਦੇ ਰਹੇ ਕਿ ਤੁਸੀਂ ਕੁੜੀਆਂ ਛੁਡਵਾ ਸਕਦੇ ਹੋ, ਪਰ ਕਿਸੇ ਨੇ ਨਾ ਸੁਣੀ। ਪੈਰਵਾਈ ਦੀ ਖਾਨਾ ਪੂਰਤੀ ਤੱਕ ਨਹੀਂ ਕੀਤੀ। ਅਸੀਂ ਹੁਣ ਵੀ ਆਂਹਦੇ ਹਾਂ ਕਿ ਇਹ ਸਾਰਾ ਕੁਝ ਉਸ ਵੇਲੇ ਦੇ ਥਾਣੇਦਾਰ ਨੇ ਕਰਵਾਇਆ। ਮ੍ਰਿਤਕ ਦੀ ਭਰਜਾਈ ਹਰਜਿੰਦਰ ਕੌਰ, ਉਮਰ 62 ਸਾਲ ਨੇ ਹੋਈ ਅਣਹੋਣੀ ਬਾਰੇ ਦੱਸਿਆ। ਨਰਿੰਦਰ ਕੌਰ ਦੀ ਉਮਰ ਉਸ ਵੇਲੇ 18 ਸਾਲ ਦੀ ਸੀ। 10ਵੀਂ ਕਲਾਸ ਪਾਸ ਕਰਨ ਬਾਅਦ ਉਹ ਘਰੇ ਹੀ ਸਿਲਾਈ ਕਢਾਈ ਦਾ ਕੰਮ ਸਿੱਖਣ ਲੱਗ ਪਈ। ਉਸ ਦੇ ਪਿਤਾ ਦਾ ਨਾਂ ਦਰਸ਼ਨ Singh, ਪੁੱਤਰ ਸਰਦਾਰ ਚਾਨਣ Singh, ਮਾਤਾ ਦਾ ਨਾਮ ਮਹਿੰਦਰ ਕੌਰ। ਚਾਰ ਭੈਣਾਂ ਕੁਲਵੀਰ ਕੌਰ, ਬਲਜੀਤ ਕੌਰ, ਮੁਖਵੀਰ ਕੌਰ ਤੇ ਇੱਕ ਭਰਾ ਫਤਿਹਜੀਤ Singh ਸਨ। ਸਾਰਾ ਪਰਿਵਾਰ ਧਾਰਮਿਕ ਵਿਚਾਰਾਂ ਦਾ ਧਾਰਨੀ ਸੀ। ਪੁਲਿਸ ਸਾਜ਼ਿਸ਼ਾਂ ਦਾ ਸ਼ਿਕਾਰ ਨੌਜਵਾਨ ਲੜਕੀਆਂ। ਇਸ ਵਾਕਿਏ ਤੋਂ 4 ਦਿਨ ਭਾਵ 9 ਅਗਸਤ ਨੂੰ ਉਹੀ ਅਗਵਾਕਾਰਾਂ ਨੇ ਰਾਤ ਨੂੰ ਨੇੜਲੇ ਪਿੰਡ ਅਰੌਲੀ ਦੀਆਂ ਦੋ ਨੌਜਵਾਨ ਸਿੱਖ ਲੜਕੀਆਂ ਨੂੰ ਅਗਵਾ ਕਰ ਲਿਆ। ਫਰਕ ਇੰਨਾ ਕੁ ਸੀ ਕਿ ਰੌਲੀ ਪਿੰਡ ਦੀਆਂ ਲੜਕੀਆਂ ਨੂੰ ਅਗਵਾ ਕਰਨ ਵੇਲੇ ਪਿੰਡ ਦਾ ਇੱਕ ਬਦਮਾਸ਼ ਵੀ ਉਹਨਾਂ ਨਾਲ ਸੀ। ਇੱਕ ਕੁੜੀ ਨੇ ਉਹ ਬਦਮਾਸ਼ ਪਹਿਚਾਣ ਲਿਆ ਤੇ ਉਸ ਨੂੰ ਕਿਹਾ ਕਿ ਜੇ ਹੁਣ ਮੇਰਾ ਪਿਓ ਹੁੰਦਾ ਤਾਂ ਤੈਨੂੰ ਕੱਚੇ ਨੂੰ ਚੱਬ ਜਾਂਦਾ। ਉਹ ਕੁੜੀ ਅੜ ਗਈ, ਹੱਥੋਂ ਪਾਈ ਹੁੰਦੀ ਰਹੀ ਤਾਂ ਗੁੰਡਿਆਂ ਨੇ ਉਸ ਨੂੰ ਮੌਕੇ ਤੇ ਹੀ ਗੋਲੀ ਮਾਰ ਕੇ ਮਾਰ ਦਿੱਤਾ ਤੇ ਦੂਜੀ ਕੁੜੀ ਨੂੰ ਅਗਵਾ ਕਰਨ 'ਚ ਸਫਲ ਹੋ ਗਏ। ਪੀੜਤ ਪਰਿਵਾਰਾਂ ਦੀ 20 ਦਿਨ ਸੰਬੰਧਿਤ ਥਾਣੇਦਾਰ ਤੇ ਪੁਲਿਸ ਨੇ ਗੱਲ ਨਾ ਸੁਣੀ। ਹਰਜਿੰਦਰ ਕੌਰ ਇਸ ਸੰਬੰਧੀ ਢੀਠ ਸ਼ਬਦ ਵਰਤਦੇ ਆਖਦੇ ਨੇ ਕਿ ਪੁਲਿਸ ਬਹੁਤ ਢੀਠ ਬਣੀ ਹੋਈ ਸੀ। 20 ਦਿਨਾਂ ਦੇ ਘਮਸਾਨ ਤੋਂ ਬਾਅਦ ਥਾਣੇਦਾਰ ਨੂੰ ਬਦਲਿਆ। 25 ਅਗਸਤ ਨੂੰ ਅਗਵਾਕਾਰਾਂ ਨੂੰ ਸੁਲਤਾਨਪੁਰ ਲੋਧੀ ਕੋਲ ਪਿੰਡ ਗਿੱਲਾਂ 'ਚ ਘੇਰਾ ਪਾਇਆ। ਪੁਲਿਸ ਮੁਕਾਬਲੇ 'ਚ ਦੋਹੇਂ ਗੁੰਡੇ ਤੇ ਇੱਕ ਲੜਕੀ ਨਰਿੰਦਰ ਕੌਰ ਮਾਰੇ ਗਏ ਤੇ ਰੌਲੀ ਪਿੰਡ ਵਾਲੀ ਨੌਜਵਾਨ ਲੜਕੀ ਬਚ ਗਈ।
ਥਾਣੇਦਾਰ ਵੱਲੋਂ ਖੂਨ ਖਰਾਬਾ ਕਰਵਾਉਣ ਦੀ ਕੋਸ਼ਿਸ਼। ਇਹ ਕੁੜੀਆਂ ਥਾਣੇਦਾਰ ਨੇ ਹੀ ਚੁਕਵਾਈਆਂ ਸਨ। ਉਹ ਗੁੰਡੇ ਮੇਰੇ ਪੇਕੇ ਪਿੰਡ ਜਫਰਵਾਲ ਵੀ ਸਾਡੇ ਘਰ ਗਏ। ਕੁੜੀਆਂ ਭਾਲਣ ਦੀ ਥਾਂ ਥਾਣੇਦਾਰ ਸਾਡੀ ਰਿਸ਼ਤੇਦਾਰੀ 'ਚ ਜ਼ਹਿਰ ਘੋਲ ਕੇ ਲੜਾਈ ਪਵਾਉਣਾ ਚਾਹੁੰਦਾ ਸੀ। ਉਹ ਮੇਰੇ ਇਸ ਸਹੁਰੇ ਘਰੇ ਆ ਕੇ ਕਹਿਣ ਲੱਗਿਆ ਕਿ ਬਦਮਾਸ਼ ਪਿੰਡ ਜਫਰਵਾਲ ਦੇ ਹੋ ਸਕਦੇ ਨੇ, ਜਿਨ੍ਹਾਂ ਦੇ ਕੁੜੀ ਦੇ ਭਰਾ ਦੇ ਸਹੁਰਿਆਂ ਨਾਲ ਕੋਈ ਸਬੰਧ ਹੋ ਸਕਦਾ। ਉਹ ਤਾਂ ਸ਼ੁਕਰ ਰੱਬ ਦਾ ਕਿ ਮੇਰੇ ਸਹੁਰੇ ਪਰਿਵਾਰ ਨੇ ਇੱਕ ਨਹੀਂ ਸੁਣੀ, ਨਹੀਂ ਤਾਂ ਸਾਡਾ ਆਪਸ 'ਚ ਹੀ ਖੂਨ ਖਰਾਬਾ ਹੋ ਜਾਂਦਾ। ਕੁਝ ਨਹੀਂ ਕੀਤਾ ਥਾਣੇਦਾਰ ਨੇ, ਡੱਕਾ ਕੀ ਤੋੜ ਕੇ ਦੋਹਰਾ ਕੀਤਾ ਹੋਵੇ। ਥਾਣੇਦਾਰ ਜਦੋਂ ਰਿਟਾਇਰ ਹੋ ਗਿਆ ਤਾਂ ਕੁਦਰਤ ਨੇ ਹਿਸਾਬ ਲਿਆ। ਰੀੜ੍ਹ ਦੀ ਹੱਡੀ ਟੁੱਟ ਗਈ, ਮੰਜੇ 'ਚ ਪਿਆ ਵਿਲਕਦਾ ਸੀ। ਮੇਰਾ ਭਰਾ ਨੱਥਾ Singh ਉਸ ਕੋਲ ਜਾ ਕੇ ਸ਼ਰੇਆਮ ਕਹਿ ਕੇ ਆਇਆ ਕਿ ਜਿਹੜਾ ਕੁਝ ਤੂੰ ਸਾਡੇ ਨਾਲ ਕਰਵਾਇਆ ਸੀ, ਹੁਣ ਉਹੀ ਭੁਗਤ ਰਿਹਾ। ਉਹ ਤਾਂ ਕੁਝ ਨਾ ਬੋਲਿਆ, ਪਰ ਉਹਦੀ ਘਰਵਾਲੀ ਆਂਹਦੀ ਕਿ ਇਹਦੀਆਂ ਕਰਤੂਤਾਂ ਮਾੜੀਆਂ ਸਨ, ਨਾਲੇ ਆਪ ਭੁਗਤ ਰਿਹਾ, ਨਾਲੇ ਇਹਦੇ ਪਾਪ ਅਸੀਂ ਭੁਗਤ ਰਹੇ ਹਾਂ। ਜਦੋਂ ਮਰਜ਼ੀ ਕਹਾ ਲਓ, ਅਸੀਂ ਕਹਿੰਦੇ ਹਾਂ ਬਈ ਇਹ ਨੌਜਵਾਨ ਲੜਕੀਆਂ ਪੁਲਿਸ ਨੇ ਅਗਵਾ ਕਰਕੇ ਮਰਵਾਈਆਂ। ਹਰਜਿੰਦਰ ਕੌਰ ਦੇ ਸ਼ਬਦ ਨੇ। ਬਾਬਰ ਨੇ ਸੈਦਪੁਰ ਐਮਨਾਬਾਦ ਤੇ ਹਮਲਾ ਕੀਤਾ ਸੀ ਤਾਂ ਉੱਥੇ ਮੌਜੂਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਜੋ ਗੁਰਬਾਣੀ ਉਚਾਰੀ, ਉਸ ਦੇ ਅਰਥ ਇਸ ਘਟਨਾ ਤੇ ਵੀ ਢੁਕਦੇ ਹਨ ਕਿ ਬੰਦਿਆਂ ਨੂੰ ਪਾੜ ਕੇ ਖਾਣ ਵਾਲੇ ਮੁਗਲ ਰੂਪੀ ਕੁੱਤੇ ਤੇਰੇ ਬਣਾਏ ਸੋਹਣੇ ਬੰਦਿਆਂ ਨੂੰ ਵੀ ਪਾੜ-ਪਾੜ ਖਾ ਰਹੇ ਨੇ ਤੇ ਮੋਇਆਂ ਭਾਵ ਮਾਰੇ ਜਾ ਰਿਹਿਆਂ ਦੀ ਕੋਈ ਸਾਰ ਵੀ ਨਹੀਂ ਲੈ ਰਿਹਾ। ਸਕਤਾ ਸ਼ੀਂਹ ਮਾਰੇ ਪੈ ਵਗੇ, ਖਸਮੇ ਸਾ ਪੁਰਸਾਈ, ਰਤਨ ਵਿਗਾੜ ਵਿਗੋਏ ਕੁੱਤੀ, ਮੋਇਆਂ ਸਾਰ ਨਾ ਕਾਈ। ਸ਼ਹੀਦ ਬੀਬੀ ਬਲਵੀਰ ਕੌਰ ਮਾਛੀਆਂ, 9 ਜੇਠ ਸੰਮਤ 522, 22 ਮਈ 1990, ਵਕਤ 8:30 ਆਥਣ ਦਾ, ਪਿੰਡ ਮਾਛੀਆਂ, ਜ਼ਿਲ੍ਹਾ ਫਿਰੋਜ਼ਪੁਰ। ਫਰੀਦਕੋਟ sri amritsar sahib ਸੜਕ ਤੇ ਜ਼ੀਰਾ ਲੰਘ ਕੇ ਸੱਜੇ ਪਾਸੇ ਇੱਕ ਪਿੰਡ ਦਾ ਨਾਂ ਹੈ ਮਾਛੀਆਂ। ਪਿੰਡ ਮਾਛੀਆਂ ਤੋਂ ਚੜ੍ਹਦੇ ਵਾਲੇ ਪਾਸੇ 5-6 ਕਿਲੋਮੀਟਰ ਦੂਰ ਆਥਣੇ 8 ਵਜੇ ਦੇ ਲਗਭਗ ਅਣਪਛਾਤੇ ਹਥਿਆਰਬੰਦਾਂ ਤੇ ਪੁਲਿਸ ਦਾ ਮੁਕਾਬਲਾ ਹੋਇਆ, ਜਿਸ ਵਿੱਚ ਦੋਹਾਂ ਪਾਸਿਆਂ ਤੋਂ ਗੋਲੀ ਚੱਲਦੀ ਰਹੀ। 15-20 ਮਿੰਟ ਦੇ ਕਰੀਬ ਚੱਲੇ ਪੁਲਿਸ ਮੁਕਾਬਲੇ 'ਚ ਹਥਿਆਰਬੰਦ ਅਗਿਆਤ ਲੋਕ ਖੇਤਾਂ ਵਿੱਚੋਂ ਦੀ ਨਿਕਲਣ 'ਚ ਸਫਲ ਹੋ ਗਏ। ਪੁਲਿਸ ਦੀ ਹਾਲਤ ਸੱਪ ਨਿਕਲ ਜਾਣ ਬਾਅਦ ਲੀਹ ਕੁੱਟਣ ਵਾਲੀ ਬਣੀ ਹੋਈ ਸੀ। ਪੁਲਿਸ ਨੇ ਅੱਗੇ ਜਾ ਕੇ ਮਾਛੀਆਂ ਪਿੰਡ ਵੱਲ ਗੋਲੀਆਂ ਚਲਾਈਆਂ। ਵੇਲਾ 8:30 ਤੋਂ 8:45 ਦੇ ਵਿਚਾਲੇ ਦਾ ਸੀ। ਕਿਸਾਨ ਔਰਤ ਬਲਬੀਰ ਕੌਰ ਆਪਣੇ ਘਰ ਵਿਚਲੇ ਨਲਕੇ ਤੋਂ ਪਾਣੀ ਭਰ ਰਹੀ ਸੀ ਤਾਂ ਇੱਕ ਗੋਲੀ ਉਹਨਾਂ ਦੇ ਆ ਕੇ ਲੱਗੀ। ਗੋਲੀ ਦਾ ਖੜਾਕ ਸੁਣ ਕੇ ਉਸ ਦਾ ਪਤੀ ਸਰਦਾਰ ਪਿਆਰਾ Singh ਕੋਲ ਗਿਆ ਤਾਂ ਲਹੂ ਨਾਲ ਲੱਥ-ਪੱਥ ਬਲਬੀਰ ਕੌਰ ਦੇ ਆਖਰੀ ਬੋਲ ਸਨ, ਗੋਲੀ ਲੱਗ ਗਈ। ਉਹ ਝੱਟ ਹੀ ਜ਼ਮੀਨ ਤੇ ਡਿੱਗੀ ਤੇ ਦਮ ਤੋੜ ਗਈ। ਚਾਰੇ ਪਾਸੇ ਹਫੜਾ ਦਫੜੀ ਮੱਚ ਗਈ।
ਕੁਝ ਸਮੇਂ ਬਾਅਦ punjab ਪੁਲਿਸ ਆ ਗਈ ਤੇ ਅਫਸਰ ਰੋਹਬ ਮਾਰਦਿਆਂ ਕਹਿਣ ਲੱਗੇ ਕਿ ਐਡੀ ਦੂਰ ਤੋਂ ਕਿਵੇਂ ਗੋਲੀ ਲੱਗ ਸਕਦੀ ਹੈ। ਉਸ ਵੇਲੇ ਮ੍ਰਿਤਕ ਦਾ ਜੇਠ ਸੂਬੇਦਾਰ ਇੰਦਰ Singh ਵੀ ਮੌਜੂਦ ਸੀ। ਉਹਨਾਂ ਨੇ ਆਪਣੀ ਫੌਜ ਤੇ ਅਹੁਦੇ ਦੇ ਤਜਰਬੇ ਬਾਰੇ ਦੱਸਿਆ, ਕਿਹਾ ਕਿ LMG rifle ਦੀ ਗੋਲੀ ਤਾਂ 2 ਕਿਲੋਮੀਟਰ ਤੋਂ ਵੀ ਵੱਧ ਮਾਰ ਕਰ ਸਕਦੀ ਹੈ। ਜੇ ਕੋਈ ਸ਼ੱਕ ਹੈ ਤਾਂ ਰਾਈਫਲ ਫੜਾਓ, ਗੋਲੀ ਚਲਾ ਕੇ ਦਿਖਾ ਦਿੰਦਾ ਹਾਂ। punjab ਪੁਲਿਸ ਦੇ ਅਫਸਰਾਂ ਨੇ ਪਾਸੇ ਜਾ ਕੇ ਕੋਈ ਸਲਾਹ ਕੀਤੀ। ਲਾਲਚ ਵੀ ਤੇ ਧੌਂਸ ਵੀ। ਬਹੁਤ ਮਾੜਾ ਹੋਇਆ, ਪਰ ਇੱਕ ਤੁਹਾਡਾ ਵੱਡਾ ਫਾਇਦਾ ਕਰ ਦਿੰਦੇ ਹਾਂ। ਇਸ ਨੂੰ ਅੱਤਵਾਦੀ ਕੇਸ ਬਣਾਉਣ ਵਿੱਚ ਤੁਹਾਡੀ ਪੂਰੀ ਸਹਾਇਤਾ ਕਰਾਂਗੇ। ਤੁਹਾਨੂੰ ਅੱਤਵਾਦ ਪੀੜਤ ਦਾ ਮੁਆਵਜ਼ਾ ਦਿਵਾਵਾਂਗੇ ਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਮਿਲ ਜਾਵੇਗੀ। ਨਾਲੇ ਸਰਕਾਰ ਨਾਲ ਤੁਸੀਂ ਕਿਵੇਂ ਝਗੜ ਸਕਦੇ ਹੋ? ਤੁਹਾਨੂੰ ਹਾਲਤਾਂ ਦਾ ਪਤਾ ਹੈ, ਪੁਲਿਸ ਨਾਲ ਵੈਰ। ਉਹਨਾਂ ਲਾਲਚ ਦੇ ਨਾਲ ਨਾਲ ਪੁਲਸੀਆ ਘੁਰਕੀ ਵੀ ਦੇ ਦਿੱਤੀ। 38-40 ਸਾਲ ਔਰਤ ਦੀ ਅਚਾਨਕ ਗੋਲੀ ਨਾਲ ਮੌਤ ਹੋਣ ਕਾਰਨ ਪਰਿਵਾਰ ਨੂੰ ਕੁਝ ਸੁੱਝ ਨਹੀਂ ਸੀ ਰਿਹਾ। ਜਿਵੇਂ ਪੁਲਿਸ ਨੇ ਕਿਹਾ ਉਹਨਾਂ ਨੇ ਮੰਨ ਲਈ, ਜਿੱਥੇ ਕਿਹਾ ਹਸਤਾਖਰ ਕਰ ਦਿੱਤੇ, ਅੰਗੂਠੇ ਲਾਤੇ। ਥਾਣਾ ਜ਼ੀਰਾ 'ਚ ਅਣਪਛਾਤੇ ਅੱਤਵਾਦੀਆਂ ਵਿਰੁੱਧ FIR ਕੱਟ ਕੇ ਪੁਲਿਸ ਨੇ ਆਪਣੇ ਹੱਥੀਂ ਸਿਵਲ ਹਸਪਤਾਲ ਜ਼ੀਰਾ ਵਿੱਚ ਪੋਸਟਮਾਰਟਮ ਕਰਵਾ ਕੇ ਲਾਸ਼ ਦਾ ਸੰਸਕਾਰ ਕਰਵਾ ਦਿੱਤਾ। ਅਖਬਾਰ ਦੀ ਮੁੱਖ ਸੁਰਖੀ: 3 ਸੁਰੱਖਿਆ ਜਵਾਨਾਂ, 3 ਸੰਤਾਂ ਅਤੇ 2 ਮਾਵਾਂ ਤੇ 2 ਪੁੱਤਰਾਂ ਸਮੇਤ punjab ਵਿੱਚ 16 ਵਿਅਕਤੀ ਹਲਾਕ। ਬੀਤੀ ਰਾਤ ਸ਼ੱਕੀ ਦਹਿਸ਼ਤ ਪਸੰਦਾਂ ਨੇ ਥਾਣਾ ਜ਼ੀਰਾ ਦੇ ਪਿੰਡ ਮਾਛੀਆਂ ਵਿੱਚ ਇੱਕ ਵਿਅਕਤੀ ਪਿਆਰਾ Singh ਦੀ ਪਤਨੀ ਬਲਵੀਰ ਕੌਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਪੁਲਿਸ ਅਨੁਸਾਰ ਬਲਵੀਰ ਕੌਰ ਆਪਣੇ ਘਰ ਵਿੱਚ ਹੀ ਸੀ ਕਿ ਬਾਹਰੋਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਚਲਾਈ ਗਈ ਗੋਲੀ ਉਸ ਨੂੰ ਆ ਕੇ ਲੱਗੀ ਤੇ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਪਿਛੋਕੜ। ਬਲਵੀਰ ਕੌਰ ਦਾ ਜਨਮ ਇਤਿਹਾਸਕ ਧਰਤੀ ਤਰਨਤਾਰਨ ਨੇੜੇ ਪਿੰਡ ਭੱਗੂਪੁਰ 'ਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਪ੍ਰੀਤਮ Singh ਤੇ ਮਾਤਾ ਦਾ ਨਾਂ ਕਰਤਾਰ ਕੌਰ ਸੀ। ਉਹ 4 ਭੈਣਾਂ ਤੇ ਇੱਕ ਭਰਾ ਸਨ। ਮ੍ਰਿਤਕ ਦੀਆਂ 3 ਬੇਟੀਆਂ ਤੇ ਇੱਕ ਬੇਟਾ ਹੈ, ਜਿਨ੍ਹਾਂ ਦੀ ਉਮਰ ਉਸ ਵੇਲੇ 11 ਸਾਲ ਤੋਂ ਲੈ ਕੇ 17 ਸਾਲ ਤੱਕ ਸੀ। punjab ਪੁਲਿਸ ਵੱਲੋਂ ਇਸ ਧੱਕੇਸ਼ਾਹੀ ਦੀ ਅਗਲੀ ਉਦਾਹਰਨ ਇਹ ਹੈ ਕਿ ਜਦੋਂ 5-7 ਸਾਲਾਂ ਬਾਅਦ ਫੜੇ ਗਏ ਕਿਸੇ ਵਿਅਕਤੀ ਜ਼ਿੰਮੇ ਨਜਾਇਜ਼ ਤੌਰ ਤੇ ਇਹ ਕੇਸ ਪਾਉਣ ਖਾਤਰ ਪਰਿਵਾਰ ਨੂੰ ਗਵਾਹੀ ਲਈ ਕਿਹਾ ਤਾਂ ਪਰ ਪਰਿਵਾਰ ਨੇ ਮਨ੍ਹਾ ਕਰ ਦਿੱਤਾ। ਨਿਰਮਲ Singh ਦਾ ਕਹਿਣਾ ਸੀ ਕਿ ਅਸੀਂ ਕਿਸੇ ਤੇ ਨਾਜਾਇਜ਼ ਮੁਕੱਦਮਾ ਨਹੀਂ ਪਵਾਉਣਾ ਚਾਹੁੰਦੇ। ਇਹ ਕੇਸ ਵੀ punjab ਪੁਲਿਸ ਦੀ ਧੱਕੇਸ਼ਾਹੀ ਦੀ ਇੱਕ ਹੋਰ ਉਦਾਹਰਨ ਹੈ। ਮੌਤ ਪੁਲਿਸ ਦੀ ਗੋਲੀ ਨਾਲ ਹੋਈ, ਪਰ ਜਿੰਮੇ ਖਾੜਕੂ ਸਿੰਘਾਂ ਦੇ ਲਾ ਦਿੱਤਾ। ਪਿੰਡ ਦਾ ਖਾੜਕੂ ਲਹਿਰ ਦਾ ਹਮਾਇਤੀ ਇੱਕ ਹੋਰ ਨੌਜਵਾਨ ਭਾਈ ਬਲਵੀਰ Singh ਕਿਸੇ ਖਾੜਕੂ Singh ਨੂੰ ਸਕੂਟਰ ਤੇ ਛੱਡਣ ਜਾ ਰਿਹਾ ਸੀ ਕਿ ਪੁਲਿਸ ਗੋਲੀਆਂ ਦਾ ਸ਼ਿਕਾਰ ਹੋ ਗਿਆ।
ਸ਼ਹੀਦ ਮਾਤਾ ਧਰਮ ਕੌਰ ਪਿਆਰਿਆਣਾ, 22 ਚੇਤ ਨਾਨਕਸ਼ਾਹੀ ਸੰਮਤ 515, 4 ਅਪ੍ਰੈਲ 1983, ਸਮਾਂ ਦੁਪਹਿਰ 2 ਵਜੇ, ਪਿਆਰਿਆਣਾ, ਜ਼ਿਲ੍ਹਾ ਫਿਰੋਜ਼ਪੁਰ। ਅੱਛਾ, ਜਿਹੜੀ 4 ਅਪ੍ਰੈਲ ਨੂੰ ਮਾਰਤੀ ਸੀ, ਬਹੁਤ ਚੰਗੇ ਸੁਭਾਅ ਦੀ ਬੁੜੀ ਸੀ, ਸਾਊ ਸੁਭਾਅ ਸੀ। ਇੱਧਰ ਹੀ ਗੁਰਦੁਆਰੇ ਵੱਲ ਰਹਿੰਦੇ ਸਨ। ਮੈਨੂੰ ਉਦੋਂ ਵਿਆਹੀ ਨੂੰ 8-10 ਸਾਲ ਹੋ ਗਏ ਹੋਣਗੇ। ਇੱਥੇ ਆ ਜਾਂਦੀ ਸੀ, ਕਬੀਲਦਾਰੀ ਦੀਆਂ ਗੱਲਾਂ ਕਰਦੀ, ਸੁਚੱਜੀ ਬੁੜੀ ਸੀ। ਪਿੰਡ 'ਚ ਦਾਖਲ ਹੁੰਦਿਆਂ ਹੀ ਜਦੋਂ ਬਾਬਾ ਬਲਵੀਰ Singh ਭੂਤਨਾ ਨੇ ਗੋਹੇ ਦੀਆਂ ਪਾਥੀਆਂ ਪੱਥ ਰਹੀ ਇੱਕ ਅੰਮ੍ਰਿਤਧਾਰੀ ਬਜ਼ੁਰਗ ਮਾਤਾ ਤੋਂ ਧਰਮ ਕੌਰ ਦੇ ਘਰਦਿਆਂ ਬਾਰੇ ਪੁੱਛਿਆ ਤਾਂ ਉਸ ਦੇ ਬੋਲ ਸਨ, ਹੁਣ ਤਾਂ ਪਿੰਡੋਂ ਬਾਹਰੋਂ ਬਾਹਰ ਵੱਡੀ ਸੜਕ ਤੋਂ ਪਾਰ ਰਹਿੰਦੇ ਨੇ, ਸੁੱਖ ਨਾਲ ਧਰਮਕੌਰ ਦੇ ਪੁੱਤ ਨੂੰਹ ਹੈਗੇ ਨੇ, ਵੱਡਾ ਪੁੱਤ ਤਾਂ ਵਿਚਾਰਾ ਚੜ੍ਹਾਈ ਕਰ ਗਿਆ। ਹੈਰਾਨੀ ਦੀ ਗੱਲ ਹੈ ਕਿ ਘਟਨਾ ਦੀ ਤਰੀਕ ਉਸਨੇ ਇਉਂ ਬੋਲੀ ਜਿਵੇਂ ਹੁਣੇ ਹੀ ਪੜ੍ਹ ਕੇ ਆਈ ਹੋਵੇ। 33-34 ਸਾਲ ਦੀ ਉਮਰ ਸੀ ਉਸ ਵੇਲੇ ਮੇਰੀ। ਵਿਆਹਿਆ ਵਰਿਆ ਸੀ ਮੈਂ, ਸੁੱਖ ਨਾਲ ਜਵਾਕ ਵੀ ਸਨ। ਦੁਪਹਿਰ 2 ਜਾਂ ਹੱਦ 2:30 ਵਜੇ ਗੋਲੀਆਂ ਚੱਲਣ ਲੱਗੀਆਂ। ਖਾੜਕੂ ਸੀ ਇੱਕ, ਉਸ ਨਾਲ ਪੁਲਿਸ ਮੁਕਾਬਲਾ ਹੋ ਗਿਆ। ਕੇਰਾਂ ਤਾਂ ਉਹਨੇ ਇਕੱਲੇ ਨੇ ਸਾਰੀ ਪੁਲਿਸ ਮੂਹਰੇ ਲਾ ਲਈ। ਤਾੜ-ਤਾੜ ਹੋ ਰਹੀ ਸੀ। ਗਲੀ ਵਿੱਚੋਂ ਦੀ ਲੰਘ ਕੇ ਉਹ ਖੇਤਾਂ ਵਾਲੇ ਪਾਸੇ ਨੂੰ ਵਧਿਆ। ਖਾੜਕੂ ਤਾਂ ਲੰਘ ਗਿਆ। ਹੌਲਦਾਰ ਨੇ ਘਰ ਅੰਦਰ ਖੜ੍ਹੀ ਮੇਰੀ ਮਾਂ ਦੇ ਗੋਲੀ ਮਾਰੀ। ਗੋਲੀ ਸਿੱਧੀ ਉਹਦੀ ਪੁੜਪੁੜੀ 'ਚ ਵੱਜੀ ਤੇ ਉਸ ਵੇਲੇ ਉਹ ਸਹਿਕ ਰਹੀ ਸੀ। ਪੁਲਿਸ ਦੀ ਗੋਲੀ ਦਾ ਸ਼ਿਕਾਰ ਮਾਤਾ ਧਰਮ ਕੌਰ ਦਾ ਪੁੱਤਰ ਜੰਗੀਰ Singh ਦੱਸਦਾ ਹੈ। ਹੁਣ ਉਸ ਦੀ ਉਮਰ 75 ਸਾਲ ਦੇ ਕਰੀਬ ਹੈ। ਪਿੰਡ ਪਿਆਰੇਆਣਾ, ਲੁਧਿਆਣਾ ਫਿਰੋਜ਼ਪੁਰ ਸੜਕ ਤੇ ਫਿਰੋਜ਼ਪੁਰ ਸ਼ਹਿਰ ਤੋਂ ਕਿਲੋਮੀਟਰ ਦੂਰ ਚੜ੍ਹਦੇ ਪਾਸੇ ਨੂੰ ਹੈ। ਫਿਰੋਜ਼ਪੁਰ ਵਾਲੀ ਸੜਕ ਵਾਲੇ ਪਾਸੇ ਨਾਕਾ ਲੱਗਿਆ ਹੋਇਆ ਸੀ, ਜਿਸ ਤੇ ਖਾੜਕੂ ਭਾਈ ਜਗਦੇਵ Singh ਬਦਨੀ kalan ਦਾ ਪੁਲਿਸ ਨਾਲ ਟਾਕਰਾ ਹੋ ਗਿਆ। ਇੱਕ ਵਾਰ ਤਾਂ ਉਸਨੇ ਪੁਲਿਸ ਨੂੰ ਭਾਜੜ ਪਾ ਦਿੱਤੀ ਤੇ ਫਿਰ ਮੁਕਾਬਲਾ ਕਰਦਾ ਖੇਤਾਂ ਵਿੱਚੋਂ ਦੀ ਨਿਕਲਣ 'ਚ ਸਫਲ ਹੋ ਗਿਆ। ਘਟਨਾ ਦੀ ਮੌਕੇ ਦੀ ਗਵਾਹ ਮ੍ਰਿਤਕ ਧਰਮ ਕੌਰ ਦੀ ਨੂੰਹ ਸੁਰਜੀਤ ਕੌਰ, ਜੰਗੀਰ Singh ਦੀ ਪਤਨੀ ਨੇ ਦੱਸਿਆ ਕਿ ਉਸ ਦੀ ਸੱਸ ਮਾਤਾ ਦੇ ਮਾਸੀ ਦਾ ਪੁੱਤ ਚੰਦੜਾਂ ਤੋਂ ਜਗੀਰ Singh ਵੀ ਆਇਆ ਹੋਇਆ ਸੀ। ਜਦੋਂ ਉਸਨੇ ਧਰਮ ਕੌਰ ਨੂੰ ਡਿੱਗਿਆ ਦੇਖਿਆ ਤਾਂ ਉਸਨੇ ਸਮਝਿਆ ਕਿ ਡਰ ਕੇ ਡਿੱਗ ਪਈ। ਆਂਦਾ, ਇਹ ਦੇਖ ਲਓ ਬੁੜੀਆਂ ਦੇ ਜੇਰੇ, ਗੋਲੀ ਬਾਹਰ ਚੱਲੀ ਐ। ਭੈਣ ਖੜਾਕ ਨਾਲ ਡਰ ਕੇ ਘਰ ਆਣ ਡਿੱਗੀ। ਜਦੋਂ ਅਸੀਂ ਨੇੜੇ ਜਾ ਕੇ ਦੇਖਿਆ ਤਾਂ ਮਾਤਾ ਲਹੂ ਲੁਹਾਨ ਸੀ, ਸਿਰ ਵਿੱਚੋਂ ਖੂਨ ਦੀਆਂ ਘਰਾਲਾਂ ਚੱਲ ਰਹੀਆਂ ਸਨ। ਕੁੱਛੜ ਉਹਨੇ ਆਪ ਦਾ ਪੋਤਾ ਚੁੱਕਿਆ ਹੋਇਆ ਸੀ, 1.5 ਕੁ ਸਾਲ ਦਾ। ਜਦੋਂ ਪੁੜਪੁੜੀ 'ਚ ਗੋਲੀ ਵੱਜੀ ਤਾਂ ਪੋਤਾ ਵੀ ਨਾਲ ਹੀ ਹੇਠਾਂ ਡਿੱਗ ਪਿਆ। ਆਂਢੀ ਗੁਆਂਢੀ ਇਕੱਠੇ ਹੋ ਗਏ। ਇਲਾਜ ਕਰਵਾਉਣ ਲਈ 6-7 ਜਣੇ ਉਸ ਨੂੰ ਚੱਕ ਕੇ ਫਿਰੋਜ਼ਪੁਰ ਹਸਪਤਾਲ ਵੱਲ ਚੱਲ ਪਏ, ਪਰ ਨੇੜੇ ਹੀ ਪਿੰਡ ਮੱਲਾਂ ਵਾਲਾ ਕੋਲ ਪਹੁੰਚ ਕੇ ਉਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਲਾਸ਼ ਗਾਇਬ ਕਰਨ ਦੀ ਸਾਜ਼ਿਸ਼।
ਹਸਪਤਾਲ 'ਚ ਪੁਲਿਸ ਵਾਲੇ ਪਹੁੰਚ ਗਏ, ਲਾਸ਼ ਨਹੀਂ ਸੀ ਦੇਣ ਦਿੰਦੇ। ਇੱਕ ਪੁਲਿਸ ਅਫਸਰ ਦੂਜਿਆਂ ਨੂੰ ਕਹਿ ਰਿਹਾ ਸੀ, ਬਈ ਲਾਸ਼ ਗਾਇਬ ਕਰ ਦਿਓ। ਅਸੀਂ ਹਸਪਤਾਲ ਨੂੰ ਘੇਰਾ ਪਾ ਲਿਆ। ਪਿੰਡੋਂ ਹੋਰ ਲੋਕ ਆ ਗਏ। ਹਸਪਤਾਲ ਦੇ ਸਾਰੇ ਬੂਹੇ ਬੰਦ ਕਰ ਦਿੱਤੇ। 3-4 ਘੰਟੇ ਘੇਰਾ ਪਾਈ ਰੱਖਿਆ। ਇਕੱਠ ਹੋਰ ਵੱਧ ਗਿਆ। ਅਖੀਰ ਰਾਤ ਦੇ 12-1 ਵਜੇ ਸਾਨੂੰ ਲਾਸ਼ ਦਿੱਤੀ। ਮਾਤਾ ਦਾ ਪੁੱਤਰ ਜੰਗੀਰ Singh. ਪੁਲਿਸ ਵਾਲੇ ਅੱਤਵਾਦੀ ਬਣਾਉਣ ਲੱਗੇ। ਪੁਲਿਸ ਵਾਲੇ ਦਬਕੇ ਪਏ ਮਾਰਦੇ ਸੀ, ਆਂਹਦੇ ਕਿ ਬੁੜ੍ਹੀ ਅੱਤਵਾਦੀਆਂ ਨਾਲ ਰਲੀ ਹੋਈ ਸੀ, ਉਹਨਾਂ ਨੂੰ ਪਾਣੀ ਦੇਣ ਜਾ ਰਹੀ ਸੀ। ਪਰ ਉਦੋਂ ਸਿੰਘਾਂ ਦਾ ਬੋਲਬਾਲਾ ਸੀ, ਤਾਂ ਹੀ ਪੁਲਿਸ ਦੀ ਪੇਸ਼ ਨਾ ਕੋਈ ਗਈ। ਫਿਰ ਦੂਜੇ ਦਿਨ ਪਿੰਡ ਦੇ ਸਿਵਿਆਂ 'ਚ ਸੰਸਕਾਰ ਕੀਤਾ। ਬਹੁਤ ਭਾਰੀ ਇਕੱਠ ਹੋਇਆ। ਪਰਿਵਾਰਕ ਪਿਛੋਕੜ ਤੇ ਵਿਆਹ। ਮਾਤਾ ਧਰਮ ਕੌਰ ਦਾ ਜਨਮ ਪਿੰਡ ਤਲਵੰਡੀ ਜੱਲੇ ਖਾਂ 'ਚ ਪਿਤਾ ਦੇਵਾ Singh ਦੇ ਘਰ ਹੋਇਆ। ਉਹ ਚਾਰ ਭੈਣਾਂ ਤੇ ਦੋ ਭਰਾ ਬਹਾਲ Singh, ਨੱਥਾ Singh, ਕਿਰਪਾਲ ਕੌਰ, ਦਿਆਲ ਕੌਰ ਤੇ ਮਹਿੰਦਰ ਕੌਰ ਸਨ। ਉਹਨਾਂ ਦਾ ਵਿਆਹ ਮੋਹਨ Singh ਵਾਸੀ ਪਿਆਰੇਆਣਾ ਨਾਲ ਹੋਇਆ। ਇਹ ਪਰਿਵਾਰ ਆਪਣੀ 2-3 ਏਕੜ ਜ਼ਮੀਨ ਤੇ ਖੇਤੀ ਕਰਦਾ ਸੀ। ਮੋਹਨ Singh ਉਸ ਵੇਲੇ ਉਰਦੂ ਦੀਆਂ 4 ਜਮਾਤਾਂ ਪਾਸ ਸਨ। ਇਹਨਾਂ ਦੇ ਘਰ 3 ਧੀਆਂ ਤੇ 2 ਪੁੱਤਰਾਂ ਸਰਦੂਲ Singh, ਜਗੀਰ Singh, ਬਲਵਿੰਦਰ ਕੌਰ, ਚਰਨ ਕੌਰ ਤੇ ਪ੍ਰੀਤਮ ਕੌਰ ਨੇ ਜਨਮ ਲਿਆ। ਅੱਜ ਤੋਂ 50-60 ਸਾਲ ਪਹਿਲਾਂ ਵੀ ਉਸ ਵੇਲੇ ਦੇਖ ਲਓ, ਮਾਤਾ ਨੇ ਸਾਨੂੰ ਸਾਰਿਆਂ ਨੂੰ ਪੜ੍ਹਾਇਆ। ਚਾਹੇ ਕੋਈ 5 ਪੜ੍ਹਿਆ, ਚਾਹੇ 4 ਜਮਾਤਾਂ ਪੜ੍ਹਿਆ, ਪੜ੍ਹਾਈ ਜ਼ਰੂਰ ਕਰਵਾਈ, ਕੋਈ ਵੀ ਅਨਪੜ੍ਹ ਨਹੀਂ ਰੱਖਿਆ। ਜਗੀਰ Singh. ਮਾਤਾ ਧਰਮ ਕੌਰ ਦੀ ਅੰਤਮ ਅਰਦਾਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਾਉਣ ਦਾ ਐਲਾਨ ਕੀਤਾ, ਪਰ ਇਹ ਐਲਾਨ ਹੀ ਰਹਿ ਗਿਆ। ਜੇ ਸੰਤ ਜਰਨੈਲ Singh ਭਿੰਡਰਾਂ ਵਾਲੇ ਜਿਉਂਦੇ ਰਹਿੰਦੇ, ਫਿਰ ਤਾਂ ਗੁਰਦੁਆਰਾ ਵੀ ਬਣ ਜਾਂਦਾ। ਜਗੀਰ Singh ਇਹ ਕਹਿ ਕੇ ਇੱਕਦਮ ਚੁੱਪ ਹੋ ਗਏ। ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ 23ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।